ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਸਾਡੇ ਪੰਜਾਬ ਦੇ ਵਿੱਚ ਭਾਵੇਂ ਉਹ ਸਮਾਜ ਸੇਵੀ ਨੇ, ਭਾਵੇਂ ਅਖੌਤੀ ਲੀਡਰ ਨੇ ਜਾਂ ਧਾਰਮਿਕ ਆਗੂ ਨੇ, ਇਹਨਾਂ ਨੇ ਨਾ ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਯਾਤਰਾਵਾਂ ਸ਼ੁਰੂ ਕੀਤੀਆਂ ਹੋਈਆਂ। ਮੈਂ ਅੱਜ ਦੋ ਬੰਦਿਆਂ ਦੀ ਗੱਲ ਕਰਨੀ ਹੈ। ਇੱਕ ਤਾਂ sukhbir badal, ਚੱਲ ਅੱਜ ਸਾਹ ਲਾਉਂਦੇ ਨਾਲ, ਫਿਰ ਕਈ ਵਾਰੀ ਫੋਨ ਫਾਨ ਬਹੁਤ ਆਉਂਦੇ ਆ, ਬੰਦੇ ਚਮਚੇ ਭੜਕਦੇ ਬਹੁਤ ਹੈ। ਅਤੇ ਦੂਜੇ ਪਾਸੇ ਸਮਾਜ ਸੇਵੀ ਲੱਖਾ ਸਿਧਾਣਾ। ਇਹ ਦੋ ਬੰਦੇ ਤਾਂ ਮੇਨ ਨੇ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਜ਼ੋਰ ਲੱਗਾ ਹੋਇਆ। ਉੱਦਾਂ ਇਹਨਾਂ ਨੂੰ ਹਵਾ ਦੇਣ ਵਾਸਤੇ ਤਿੰਨ ਚਾਰ ਪਿੱਛੇ ਖੜ੍ਹੇ ਨੇ। ਚਲੋ ਉਹਨਾਂ ਦਾ ਜ਼ਿਕਰ ਦੋ ਚਾਰ ਦਿਨ ਠਹਿਰ ਕੇ ਕਰਾਂਗੇ, ਕਿਉਂਕਿ ਫਿਰ ਕਈ ਵਾਰੀ ਪਤਾ ਨਹੀਂ ਹੁੰਦਾ ਨਾ, ਹੌਸਪੀਟਲ ਦੇ ਵਿੱਚ ਜਦੋਂ ਕਿਸੇ ਨੂੰ ਦਾਖਲ ਕਰਾਉਣਾ ਹੁੰਦਾ ਉਦੋਂ ਕਈ ਵਾਰੀ ਉੱਥੇ ਰੂਮ ਨਹੀਂ ਹੁੰਦਾ ਮਿਲਦਾ, ਹੋ ਸਕਦਾ ਅਟੈਕ ਆ ਜਾਏ ਕਿਸੇ ਨੂੰ। ਮੇਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਬਹੁਤੇ ਲੋਕਾਂ ਨੂੰ ਹੁੰਦਾ ਵੀ ਬੂਟਾ ਸਿੰਘ ਕਮਲ ਮਾਰਦਾ। ਨਹੀਂ ਨਹੀਂ, ਮੈਨੂੰ ਅਕਲ ਹੈ ਯਾਰ, ਕਮਲ ਕਿਉਂ ਮਾਰਨਾ ਸੀ, ਪੜ੍ਹੇ ਲਿਖੇ ਹਾਂ, ਸਮਝਾ ਸਾਨੂੰ। ਅੱਛਾ, ਜਿਹੜੇ ਕਮਲ ਮਾਰਦੇ ਨੇ ਉਹਨਾਂ ਦੀ ਗੱਲ ਕਰਨੀ ਹੁੰਦੀ ਹੈ ਵੀ ਆਹ ਬੰਦਾ ਸਿਆਣਾ ਕਿੰਨਾ ਕੁ, ਆਹ ਬੰਦਾ ਕਮਲਾ ਕਿੰਨਾ ਕੁ। ਹੁਣ ਜਿਹੜੀ ਗੱਲ ਕਰਨੀ ਹੈ ਬਹੁਤੀ ਲੰਬੀ ਚੌੜੀ ਨਹੀਂ ਕਰਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਹਾਂਜੀ, sukhbir badal ਕਹਿੰਦਾ ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਹੀ ਪਾਰਟੀ ਹੈ ਖੇਤਰੀ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਅਤੇ ਚੱਲ ਮੈਂ ਲਾਉਣਾ ਬਾਦਲ ਦਲ ਜਾਂ ਪਰਿਵਾਰ ਦਲ। ਇਹ ਕਹਿੰਦਾ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ। ਅਤੇ ਜੇ ਇਹਦੇ ਕੋਲੇ ਕੋਈ ਬੈਠਾ ਹੋਵੇ ਨਾ, ਜੁੱਤੀ ਲਾਹ ਲਓ ਅਤੇ ਚਾਰ ਪੰਜ ਮਾਰੋ ਅਤੇ ਫਿਰ ਪੁੱਛੋ ਵੀ ਪੰਜਾਬ ਨੂੰ ਬਚਾਉਣ ਵਾਸਤੇ ਤੂੰ ਗੱਲਾਂ ਕਰਦਾ, ਪੰਜਾਬ ਨੂੰ ਬਰਬਾਦ ਕਿਹਨੇ ਕੀਤਾ? ਚਲੋ ਹੁਣ ਜਦੋਂ ਬੂਟਾ ਸਿੰਘ ਤੋਂ ਪੁੱਛੋਗੇ, ਸਭ ਤੋਂ ਪਹਿਲਾਂ ਨੇ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਨਾ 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 ਨਾਲ ਲਾਉਣਾ ਪੈਣਾ ਸਵਰਗਵਾਸੀ, ਠੀਕ ਹੈ। ਅਤੇ ਉਹ ਬਾਪੂ ਨੇ ਬੜਾ ਗੰਦ ਪਾਇਆ। ਜੇ ਕਿਤੇ ਨਸ਼ਿਆਂ ਦੀ ਗੱਲ ਆਈ ਤਾਂ ਟਰੱਕਾਂ ਦੇ ਟਰੱਕ ਭੁੱਕੀ ਫੀਮ, ਅਤੇ ਜਦੋਂ ਕਿਤੇ ਪ੍ਰਾਪਰਟੀ ਬਣਾਉਣ ਦੀ ਗੱਲ ਆਈ ਉਦੋਂ ਪਤਾ ਨਹੀਂ ਹੋਟਲ, ਜ਼ਮੀਨਾਂ, ਬੱਸਾਂ ਕਿੰਨਾ ਕੁਝ ਬਣਾਇਆ। ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਨੇ ਸਾਰੀਆਂ ਖਤਮ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ।
ਤੇ ਫਿਰ ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੋਗੇ, ਸ਼੍ਰੋਮਣੀ ਕਮੇਟੀ ਤਾਂ ਮੈਂ ਕਹਿੰਦਾ ਵੀ ਤੁਸੀਂ ਗੱਲ ਛੱਡ ਦਿਓ, ਜੇ ਕਿਤੇ ਕੋਈ ਬੰਦਾ ਸੁਣੇ ਨਾ ਧਿਆਨ ਦੇ ਨਾਲ। ਇੰਨਾ ਕੁ ਸ਼੍ਰੋਮਣੀ ਕਮੇਟੀ ਨੂੰ ਲੁੱਟਿਆ, ਗੱਲ ਹੀ ਛੱਡ ਦਿਓ। ਇੱਕ ਬੰਦੇ ਨੇ ਨਾ ਆਪਣਾ ਮਕਾਨ ਬਣਾਇਆ, ਜਾਣੀ ਕਿ ਘਰ ਬਣਾਇਆ, ਅਤੇ ਉਹਨੇ ਜਿਹੜੇ ਦਰਵਾਜ਼ੇ ਹੁੰਦੇ ਨੇ ਨਾ ਸੈਕਿੰਡ ਹੈਂਡ ਪਏ ਹੁੰਦੇ ਆ ਦੁਕਾਨਾਂ ਦੁਕਾਨਾਂ 'ਤੇ, ਉਹ ਖਰੀਦ ਲਏ। ਜਦੋਂ ਖਰੀਦ ਲਏ ਅਤੇ ਇੱਕ ਉਹਦੀ ਗੁਆਂਢਣ ਬੀਬੀ ਕਹਿੰਦੀ ਕਹਿੰਦੀ ਇਹ ਤੁਸੀਂ ਕਿੰਨੇ ਦੇ ਲੈ ਕੇ ਆਏ ਹੋ? ਅਤੇ ਉਹ ਜਿਹੜਾ ਦਰਵਾਜ਼ੇ ਖਰੀਦਣ ਵਾਲਾ ਸੀ ਸ਼੍ਰੋਮਣੀ ਕਮੇਟੀ ਦਾ ਰਾਗੀ ਸੀ। ਕਹਿੰਦਾ ਬੀਬੀ ਫਰੀ ਲੈ ਕੇ ਆਇਆ, ਫਰੀ ਸੇਵਾ ਕੀਤੀ ਹੈ। ਅਤੇ ਉਹ ਬੀਬੀ ਮੈਨੂੰ ਕਹਿੰਦੀ ਕਹਿੰਦੀ ਵੀ ਇਹ ਰਾਗੀ ਸਾਹਿਬ ਇੱਦਾਂ ਕਿਉਂ ਕਹਿੰਦੇ ਆ? ਮੈਂ ਕਿਹਾ ਵੀ ਇਹ ਤੈਨੂੰ ਇਹ ਕਹਿੰਦਾ ਵੀ ਤੇਰੀਆਂ ਅੱਖਾਂ ਫੁੱਟੀਆਂ ਨੇ ਵੀ ਮੈਂ ਪੈਸੇ ਲਾ ਕੇ ਖਰੀਦ ਕੇ ਲੈ ਕੇ ਆਇਆ। ਮੈਨੂੰ ਕਹਿੰਦੀ ਇਹ ਤੁਹਾਨੂੰ ਕਿਵੇਂ ਸਮਝ ਆ ਗਈ? ਮੈਂ ਕਿਹਾ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਰਾਗੀ ਰਹਿ ਕੇ ਆਏ ਨੇ। ਸ਼੍ਰੋਮਣੀ ਕਮੇਟੀ ਦੀਆਂ ਰੋਟੀਆਂ ਖਾਣ ਵਾਲਾ ਤਾਂ ਕੁੱਤਾ ਵੀ ਟੇਢਾ ਤੁਰਦਾ। ਇੰਨੀ ਭੈੜੀ ਰਾਜਨੀਤੀ ਇਹਨਾਂ ਲੋਕਾਂ ਦੇ ਕੋਲ ਹੈ। ਠੀਕ ਹੈ, ਜਿਹੜੀ ਮੈਂ ਗੱਲ ਕਹਿਣੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਹੁਣ ਜਿਹੜੇ ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਹੁਣ ਪੰਜਾਬ ਬਚਾਉਣ ਦੀ ਗੱਲ ਕਰਦਾ ਹੈ, ਅਤੇ ਹੁਣ ਯਾਤਰਾ ਉਹਨੇ ਨਾ ਬੰਦ ਕੀਤੀ ਹੋਈ ਹੈ, ਕਹਿੰਦਾ ਕਿਸਾਨੀ ਅੰਦੋਲਨ ਚੱਲਦਾ, ਇਸ ਕਰਕੇ ਅਸੀਂ ਯਾਤਰਾ ਬੰਦ ਕਰਤੀ, ਹੁਣ ਅਸੀਂ ਨਹੀਂ ਕਰਦੇ। ਕਿਸਾਨੀ ਅੰਦੋਲਨ ਕਰਕੇ ਨਹੀਂ ਯਾਤਰਾ ਬੰਦ ਕੀਤੀ। ਪਿੰਡਾਂ ਦੇ ਵਿੱਚ ਜਦੋਂ ਜਾਂਦੇ ਸੀ ਨਾ ਅਤੇ ਲੋਕ ਅੱਖਾਂ ਜਦੋਂ ਕੱਢਦੇ ਸੀ, ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਹਾਂ ਹੁਣ ਮਾਨਤਾਨ ਹੋਊਗਾ, ਹੁਣ ਸਨਮਾਨ ਹੋਊਗਾ ਚੰਗੀ ਤਰ੍ਹਾਂ, ਇਸ ਕਰਕੇ ਕੀਤੀ ਹੈ। ਚਲੋ, ਜਾਣੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਨੇ ਬੰਦੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਬੰਦੇ ਨੇ ਉਹ ਤਾਂ ਹੈਗੇ ਹੀ ਹੈਗੇ, ਟੇਢਾ ਚੱਲਦੇ ਨੇ, ਰਾਜਨੀਤੀ ਗੰਦੀ ਹੈ, ਕੁਟਲ ਹੈ, ਪਰ ਉੱਥੇ ਤਾਂ ਉਹਨਾਂ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਨਾ, ਉਹਨਾਂ ਦੇ ਦਿਮਾਗ ਵਿੱਚ ਵੀ ਰਾਜਨੀਤੀ ਭਰੀ ਹੋਈ ਹੈ, ਦਿਮਾਗ ਵਿੱਚ ਵੀ। ਤੁਸੀਂ ਹੁਣ ਹਿਸਾਬ ਲਾ ਲਿਓ ਵੀ ਸਾਡੀ ਕੌਮ ਨੂੰ ਅਤੇ ਜਾਂ ਸਿੱਖ ਏਜੰਡੇ ਨੂੰ ਕੌਣ ਲਾਗੂ ਕਰ ਸਕਦਾ ਹੈ।
ਇਹ ਸੱਚਾਈ ਹੈ। ਤੇ ਇਹ ਬੰਦੇ ਕੌਣ ਨੇ ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਸਿੱਖੀ ਨੂੰ ਬਚਾਉਣਾ? ਇਹ ਤਾਂ ਇਹ ਗੱਲ ਹੈ। ਇਹ ਗੱਲ ਨਾ ਜਦੋਂ ਸੁਣੋਗੇ ਤੁਸੀਂ ਬੋਰ ਜਿਹਾ ਹੋਣਾ ਵੀ ਯਾਰ ਇਹ ਕਿੱਧਰ ਨੂੰ ਕਿੱਧਰ ਦੀ ਗੱਲ ਜੇ ਲੈ ਗਏ, ਤੇ ਪਰ ਸਮਝਣ ਵਾਲੇ ਇਹਨੂੰ ਸਮਝ ਜਾਣਗੇ। ਤੇ ਦੂਜੀ ਗੱਲ ਕਰਦੇ ਹਾਂ ਲੱਖੇ ਸਿਧਾਣੇ ਦੀ। ਲੱਖੇ ਸਿਧਾਣੇ ਨੇ ਚਾਰ ਪੰਜ ਮੁੱਦਿਆਂ ਦੇ ਵਿੱਚ ਆਪਣੇ ਆਪ ਨੂੰ ਰੌਲਾ ਜਿਹਾ ਪਾ ਕੇ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਪੰਜਾਬ ਜਾਓ ਬਚਾਓ ਯਾਤਰਾ ਸ਼ੁਰੂ ਕਰ ਲਈ, ਤੇ ਉਹਦੇ ਵਿੱਚ ਸ਼ਾਇਦ ਕੋਟ ਸਮੀਰ ਵਾਲੇ ਵਾਲੇ ਨੇ ਤਾਂ ਮੈਨੂੰ ਲੱਗਦਾ ਵੀ ਚੰਗੀ ਤਰ੍ਹਾਂ ਗੱਲਬਾਤ ਸਮਝਾਤੀ। ਤੇ ਫਿਰ ਭਾਨੇ ਸਿੱਧੂ ਵਾਲਾ ਮੁੱਦਾ ਆ ਗਿਆ, ਉਹਦੇ 'ਤੇ ਬੜਾ ਜ਼ੋਰ ਜ਼ਾਰ ਲਾਇਆ, ਕੋਈ ਗੱਲ ਬਣੀ ਨਹੀਂ। ਫਿਰ ਅੰਮ੍ਰਿਤਪਾਲ ਦੇ ਕੋਲੇ ਜਾ ਕੇ ਖੜ੍ਹ ਗਏ ਅੰਮ੍ਰਿਤਸਰ, ਉੱਥੇ ਵੀ ਗੱਲ ਗੁੱਲ ਕੋਈ ਬਣੀ ਨਹੀਂ। ਤੇ ਹੁਣ ਜਿਹੜੀ ਗੱਲਬਾਤ ਚਲਾ ਰਹੇ ਨੇ ਨਾ ਇਹ, ਹਾਲਾਂਕਿ ਬਘੇਲਾ ਹੋ ਗਿਆ, ਝੋਟਾ ਹੋ ਗਿਆ, ਇਹ ਲੱਖਾ ਹੋ ਗਿਆ, ਇਹਨਾਂ ਦੀ ਆਪਸ ਵਿੱਚ ਗੱਲਬਾਤ ਕੋਈ ਅੰਦਰੋਂ ਨਹੀਂ ਮਿਲਦੀ, ਪਰ ਲੋਕਾਂ ਦੇ ਵਿੱਚ ਜਿਹੜੀ ਹੁਣ ਭਸੂੜੀ ਪੈ ਰਹੀ ਹੈ, ਹੁਣ ਇਹ ਕਿੱਦਾਂ ਪਰਵਿੰਦਰ ਝੋਟੇ ਨੂੰ ਉਂਗਲ ਲਾਉਂਦੇ ਵੀ ਤੂੰ ਇੱਦਾਂ ਬੋਲਦੇ, ਉਹ ਲਾਈਵ ਹੋਇਆ ਬੈਠਾ ਸੀ ਚਾਚੇ ਬਘੇਲੇ ਨਾਲ। ਤੇ ਕਿਤੇ ਦੀਪ ਸਿੱਧੂ ਦੇ ਬੰਦਿਆਂ ਨੂੰ ਥੋੜ੍ਹੀ ਜਿਹੀ ਛੁੱਲੀ ਛੱਡ ਕੇ ਬੁਲਾਉਣ ਦੀ ਕੋਸ਼ਿਸ਼ ਕਰਦੇ ਨੇ। ਜਾਣੀ ਕਿ ਹੁਣ ਬਸ ਹੱਥ ਪੈਰ ਜੇ ਮਾਰੀ ਜਾਂਦੇ ਨੇ, ਕੋਈ ਤਣ ਪੱਤਣ ਕੋਈ ਕਿਨਾਰਾ ਲੱਭਦਾ ਨਹੀਂ ਵੀ ਕਰੀਏ ਤਾਂ ਕੀ ਕਰੀਏ, ਵਿਚਾਲੇ ਜੇ ਫਿਰਦੇ ਨੇ। ਤੇ ਜਿਹੜੇ ਲੋਕ ਨੇ ਉਹ ਇੰਨਾ ਕੁ ਕਨਫਿਊਜ਼ ਹੋ ਗਏ ਵੀ ਇਹ ਬੰਦੇ ਕਰ ਕੀ ਰਹੇ ਨੇ, ਇਹਨਾਂ ਬੰਦਿਆਂ ਦੀ ਕਿਸੇ ਨੂੰ ਸਮਝ ਕਿਉਂ ਨਹੀਂ ਆ ਰਹੀ। ਤੇ ਮੈਂ ਤੁਹਾਨੂੰ ਦੱਸ ਦਿੰਦਾ ਸਾਫ਼ ਜਿਹੀ ਗੱਲ, ਜਦੋਂ ਮੈਨੂੰ ਕੋਈ ਬੰਦਾ ਫੋਨ ਕਰਦਾ, ਤੁਸੀਂ ਲੱਖੇ ਦੇ ਖਿਲਾਫ ਬੋਲਦੇ ਹੋ ਜੀ, ਤੁਸੀਂ ਕਿਸਾਨਾਂ ਦੇ ਖਿਲਾਫ ਬੋਲਦੇ ਹੋ, ਤੇ ਤੁਸੀਂ ਅੰਮ੍ਰਿਤਪਾਲ ਨੂੰ ਇੱਦਾਂ ਕਹਿ ਤਾ, ਤੁਸੀਂ ਬਾਦਲਾਂ ਨੂੰ ਇੱਦਾਂ ਕਹਿ ਤਾ। ਜਿਹੜੇ ਬੰਦੇ ਮੈਨੂੰ ਫੋਨ ਕਰਦੇ ਨੇ ਉਹਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਨਾਲ ਨਾ ਐਵੇਂ ਫੋਨ ਕਰਕੇ ਮਗਜ ਨਾ ਖਰਾਬ ਕਰਿਆ ਕਰੋ। ਅਸੀਂ ਨਾ ਕਿਸੇ ਦੀ ਗੱਲ ਮੰਨਣੀ ਹੈ ਅਤੇ ਨਾ ਸਾਨੂੰ ਕਿਸੇ ਦੀ ਮੱਤ ਦੀ ਲੋੜ ਹੈ, ਨਾ ਅਸੀਂ ਕਿਸੇ ਦੀ ਰਾਏ ਚਾਹੁੰਦੇ ਹਾਂ। ਅਸੀਂ ਤਾਂ ਨਾ ਜਿਹੜਾ ਕੁੱਤੀ ਕਲੇਸ਼ ਇਹਨਾਂ ਨੇ ਪਾਇਆ ਹੋਇਆ ਪੰਜਾਬ ਦੇ ਵਿੱਚ, ਬਸ ਉਹੀ ਗੱਲ ਕਰਨੀ ਹੁੰਦੀ ਹੈ। ਅਤੇ ਸਾਨੂੰ ਖੁਸ਼ੀ ਨੂੰ ਫੋਨ ਫਾਨ ਕਰਿਆ ਕਰੋ। ਜਿਹੜਾ ਵੀ ਬੰਦਾ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ ਰਾਜਨੀਤੀ ਕਰਨ ਵਾਸਤੇ, ਉਹ ਬੰਦਾ ਹਮੇਸ਼ਾ ਅੰਦਰੋਂ ਕਹਿ ਲਈਏ ਹੋਰ ਹੈ, ਬਾਹਰੋਂ ਹੋਰ ਹੈ। ਬਸ ਇਹ ਕਹਿ ਲਈਏ ਵੀ ਉਹ ਸਿਰੇ ਦਾ ਕਤੀੜ, ਸਿਰੇ ਦੀ ਖੱਚ, ਸਿਰੇ ਦੀ ਭੇੜ ਹੈ।
ਮੈਂ ਸਾਫ਼ ਕਰ ਦਿੰਦਾ, ਜਿਸ ਬੰਦੇ ਨੇ ਰਾਜਨੀਤੀ ਕਰਨੀ ਹੈ ਨਾ, ਖੁੱਲ੍ਹ ਕੇ ਸਾਹਮਣੇ ਆ ਜਾਓ ਵੀ ਆਪਾਂ ਰਾਜਨੀਤੀ ਕਰਨੀ ਹੈ ਬਸ, ਤੇ ਲੋਕ ਯਕੀਨ ਕਰ ਲੈਣਗੇ। ਜਦੋਂ ਤੁਸੀਂ ਸ਼ੁਰਲੀਆਂ ਛੱਡਦੇ ਹੋ, ਕਿਤੇ ਪੰਜਾਬੀ ਮਾਂ ਬੋਲੀ ਦੀ ਗੱਲ, ਕਿਤੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਗੱਲ, ਕਿਤੇ ਪੰਜਾਬ ਨੂੰ ਬਚਾਉਣ ਦੀ ਗੱਲ, ਕਿਤੇ ਭਾਨੇ ਸਿੱਧੂ ਪਿੱਛੇ ਖੜ੍ਹ ਜਾਣਾ, ਕਿਤੇ ਗੈਂਗਸਟਰਾਂ ਦੇ ਹੱਕ ਵਿੱਚ ਬੋਲ ਜਾਣਾ, ਕਿਤੇ ਭਗਵੰਤ ਮਾਨ ਨੂੰ ਪੁੱਠਾ ਬੋਲਣਾ, ਠੀਕ ਹੈ, ਕਿਤੇ ਕੋਈ ਇਸ਼ੂ, ਕਿਤੇ ਕੋਈ ਇਸ਼ੂ, ਲੋਕਾਂ ਨੂੰ ਕੋਈ ਸਮਝ ਨਹੀਂ ਆ ਰਿਹਾ। ਮੈਂ ਉੱਦਾਂ ਦੀਆਂ ਗੱਲਾਂ ਵੀਡੀਓ ਵਿੱਚ ਕੀਤੀਆਂ ਨੇ ਤੇ ਜਿਹੜੇ ਸਮਝਦਾਰ ਨੇ ਨਾ, ਉਹ ਸਮਝ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।